ਸਾਰਿਆਂ ਨੂੰ ਪਹਿਲਾਂ ਤਾਂ ਉਹਨਾਂ 'ਚ ਜਜ਼ਬਾ ਹੋਣਾ ਚਾਹੀਦਾ। ਉਦੋਂ ਬਾਅਦ ਆਪਾਂ ਸੀਡ ਦਾ ਪ੍ਰਬੰਧ ਕਰਨਾ। ਸੀਡ ਦੇ ਪ੍ਰਬੰਧ ਤੋਂ ਬਾਅਦ ਜੋ ਸਾਡਾ ਲੈਬ ਤਿਆਰ ਕਰਨੀ ਆ, ਉਹਦੇ ਸਾਡੇ ਲਈ ਇੱਕ ਕਮਰਾ ਚਾਹੀਦਾ ਜਿਹੜਾ ਸਾਡੇ ਕੋਲੇ ਪਹਿਲਾਂ ਘਰ ਦੇ ਵਿੱਚ ਹੁੰਦਾ ਗਾ, ਹਨਾ, ਉਹ ਰੂਮ ਆ। ਫਿਰ ਉਹ ਸਾਰਾ ਉਹਨੂੰ ਰੂਮ ਨੂੰ ਅਸੀਂ ਅੰਦਰ ਥਰਮੋਕੋਲ ਵਗੈਰਾ ਲਾ ਕੇ ਉਹਨੂੰ ਵੀ ਇੱਕ ਤਰ੍ਹਾਂ ਦਾ ਕੋਲਡ ਸਟੋਰ ਬਣਾਉਣਾ। ਫਿਰ ਸਲੌਟਡ ਐਂਗਲ ਦੇ ਰੈਕ ਤਿਆਰ ਕਰਨੇ ਨੇ। ਫਿਰ ਸਾਨੂੰ ਟਰੇਆਂ ਜਿਹਦੇ 'ਚ ਆਪਾਂ ਰੱਖਦੇ ਹਾਂ ਆਪਾਂ ਬਲਬ ਨੂੰ, ਆਪਾਂ ਇਹਦੇ ਜਿਹੜੀਆਂ ਗੰਢੀਆਂ ਨੇ, ਉਹਦੇ ਲਈ ਸਾਨੂੰ ਉਹ ਲੱਕੜ ਦੀਆਂ ਟਰੇਆਂ ਤੇ ਨਾਲ ਅਸੀਂ ਪਲਾਸਟਿਕ ਦੀ ਵੀ ਟਰੇ ਟਰਾਈ ਕੀਤੀ ਆ ਵੀ ਜਿਹੜੀ ਸਸਤੀ ਪੈਂਦੀ ਆ। ਫਿਰ ਚਿੱਲਰ ਆ ਜਿਹੜਾ, ਇਹਦੇ ਟੈਂਪਰੇਚਰ ਨੂੰ ਕੰਟਰੋਲ ਕਰਨ ਲਈ ਚਿੱਲਰ ਦੀ ਜ਼ਰੂਰਤ ਪੈਂਦੀ ਆ, ਕਿਉਂ ਇਹਨੂੰ ਸਾਨੂੰ 5-6 ਡਿਗਰੀ ਤੱਕ ਵੀ ਟੈਂਪਰੇਚਰ ਲਿਜਾਣਾ ਪੈਂਦਾ। ਜਿਹੜਾ ਏਸੀ ਆ ਉਹ 16 ਡਿਗਰੀ ਤੋਂ ਘੱਟ ਨਹੀਂ ਕਰਦਾ। ਫਿਰ ਜਿਹੜੀ ਇਹਨੂੰ ਪਾਣੀ ਦਾ ਪ੍ਰਬੰਧ ਕਹਿ ਲਓ ਹਿਊਮਿਡਿਟੀ ਨਾਲ ਹੁੰਦਾ ਗਾ। ਉਹ ਹਿਊਮਿਡਿਟੀ ਨੂੰ ਬਰਕਰਾਰ ਰੱਖਣ ਲਈ ਜਿੰਨਾ ਨੋਰਮ ਆ ਉਹਦਾ ਤਕਰੀਬਨ ਜਿਵੇਂ 75% ਰੱਖਣੀ ਆ, 85 ਵੀ ਰੱਖਣੀ ਕਰਨੀ ਪੈਂਦੀ ਆ। ਉਹ ਹਿਊਮਿਡਿਟੀ ਨੂੰ ਕੰਟਰੋਲ ਕਰਨ ਹਿਊਮਿਡੀਫਾਇਰ ਲਾਇਆ ਜਿਹੜਾ ਟੋਟਲੀ ਆਟੋਮੇਟਡ ਆ, ਵੀ ਉਹ ਜਿੰਨੇ ਆਪਾਂ ਹਿਊਮਿਡਿਟੀ ਸੈੱਟ ਕਰਤੀ ਉਨੀ ਉਹ ਆਪੇ ਜਦੋਂ ਘਟਦੀ ਆ ਚੱਲ ਪੈਂਦਾ, ਜਦੋਂ ਵੱਧਦੀ ਆ ਬੰਦ ਹੋ ਜਾਂਦਾ। ਫਿਰ ਉਦੋਂ ਬਾਅਦ ਜਿਹੜਾ ਕਹਿ ਲਓ ਵੀ ਧੁੱਪ ਦੀ ਲੋੜ ਪੈਂਦੀ ਆ, ਉਹ ਧੁੱਪ ਦੀ ਲੋੜ ਨੂੰ ਪੂਰਾ ਕਰਨ ਲਈ LED lights ਲਾਉਣੀਆਂ ਪੈਂਦੀਆਂ ਨੇ ਸਾਰੀਆਂ। ਤੇ ਜਿਹੜੀ ਇਨਡੋਰ ਜਿਹੜੀ ਕਲਟੀਵੇਸ਼ਨ ਆਪਾਂ ਕਰਨੀ ਆ ਕੇਸਰ ਦੀ, ਉਹਨੂੰ ਜਾਣੀ 800 ਤੋਂ ਦੇ ਨੇੜੇ ਤੇੜੇ ਆਪਾਂ ਨੂੰ ਜਾਣੀ ਕਾਰਬਨ ਚਾਹੀਦੀ ਆ, ਜਿਹਦੇ ਨਾਲ ਵਧੀਆ ਉਹਦੀ ਫਲਾਵਰਿੰਗ ਹੋ ਸਕੇ। ਉਦੋਂ ਅਸੀਂ ਕੰਟਰੋਲ ਕਰਨ ਲਈ ਫਿਰ CO2 gas ਦਾ ਜਿਹੜਾ ਸਿਲੰਡਰ ਆ ਤੇ ਉਹਨੂੰ ਕੰਟਰੋਲ ਕਰਨ ਲਈ ਟੋਟਲ ਸੈਂਸਰ ਤੇ ਆਟੋਮੇਸ਼ਨ ਵਾਲਾ ਜਿਹੜਾ ਇਕਵਿਪਮੈਂਟ ਉਹ ਲਾਇਆ ਵੀ ਜੋ ਜਿੰਨੀ ਅਸੀਂ ਉਹਦੇ 'ਚ ਕਾਰਬਨ ਸੈੱਟ ਕਰਤੀ, ਉਹਨੇ ਆਪੇ ਹੀ ਜਦੋਂ ਘਟਦੀ ਆ ਤਾਂ ਬਾਲ ਨੂੰ ਔਨ ਕਰ ਦੇਣਾ, ਜਦੋਂ ਵੱਧਦੀ ਆ ਜਾਣੀ ਬੰਦ ਕਰ ਦੇਣਾ ਤੇ ਚਲਾ ਦੇਣਾ। ਇਹ ਚੀਜ਼ਾਂ ਦਾ ਇਨਫਰਾਸਟ੍ਰਕਚਰ ਦੀ ਲੋੜ ਆ। ਤੇ ਬਾਕੀ ਟਾਈਮ ਕੰਜ਼ਿਊਮ ਜੇ ਮੈਂ ਕਹਾਂਗਾ ਤਾਂ ਵੀ ਜੇ ਦਿਨ 'ਚ ਤੁਹਾਡੇ ਕੋਲੇ 5 ਮਿੰਟ ਵੀ ਨਿਕਲਦੇ ਆ ਤਾਂ ਉਹ ਵੀ ਇਹਦੇ ਲਈ ਬਹੁਤ ਆ ਕਹਿ ਲਓ।